ਅੰਮ੍ਰਿਤ ਬਚਨ ਹਨ ਕਿ ਇੱਕ ਫਤਿਹ ਦੇ ਵਿੱਚ ਚੌਵੀ ਵਾਰ ਦਾ ਸਿਮਰਨ ਹੈ। ਇਸ ਕਰਕੇ ਕਥਾ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਜੀ ਮਹਾਰਾਜ ਦੇ ਅੰਮ੍ਰਿਤ ਬਚਨ ਹਨ। ਹਜ਼ੂਰ ਕਿਰਪਾ ਕਰਦੇ ਹਨ, ਜਹ ਜਹ ਪੇਖੂੰ ਤਹ ਹਜ਼ੂਰ। ਮੈਂ ਜਿੱਥੇ ਦੇਖਦਾ ਉੱਥੇ ਮੈਨੂੰ ਹਜ਼ੂਰ ਨਜ਼ਰ ਆਉਂਦਾ ਹੈ। ਦੂਰ ਕਤਹੁ ਨਾ ਜਾਈ, ਕਦੇ ਦੂਰ ਨਹੀਂ ਜਾਂਦਾ। ਰਵ ਰਹਿਆ ਸਰਬੱਤਰ ਮੈਂ, ਸਾਰਿਆਂ 'ਚ ਰਵਿਆ ਹੋਇਆ। ਮਨ ਸਦਾ ਧਿਆਈ, ਮਨ ਕਰਕੇ ਉਸ ਪਰਮੇਸ਼ਰ ਨੂੰ ਧਿਆਉਣਾ ਕਰਨਾ ਹੈ। ਗੁਰਮੁਖ ਪਿਆਰਿਓ, ਸਤਿਗੁਰ ਸ਼ਹਿਨਸ਼ਾਹ ਦਾ ਆਪਾਂ ਅੱਜ ਜੋਤੀ ਜੋਤ ਦਿਹਾੜਾ ਮਨਾਇਆ, ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਦਾ। ਸੰਪੂਰਨਤਾ ਵੇਲੇ ਅੱਜ ਦਾ ਇਹ ਹੁਕਮਨਾਮਾ ਸਾਹਿਬ ਆਇਆ। ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀ ਵਿਚਾਰ ਇੱਕ ਦੋ ਘੰਟਿਆਂ ਦੇ ਵਿੱਚ ਕਰਨੀ ਚਾਹੀਏ। ਨਹੀਂ ਗੁਰਮੁਖੋ, ਕਈ ਜਨਮ ਲੱਗ ਜਾਣਗੇ, ਫਿਰ ਵੀ ਸੰਪੂਰਨ ਵਿਚਾਰ ਗੁਰੂ ਸਾਹਿਬ ਆਪ ਵਿੱਚ ਵਰਤਨ ਤੇ ਉਹ ਕਰਵਾ ਲੈਣ। ਪੂਰਿਆਂ ਦੀ ਵਿਚਾਰ ਅਧੂਰਿਆਂ ਕੋ ਨਹੀਂ ਹੋ ਸਕਦੀ। ਸੋ ਗੁਰਮੁਖੋ, ਸਵੇਰੇ ਆਪਾਂ ਵਿਚਾਰ ਕਰ ਰਹੇ ਸੀ ਕਿ ਗੁਰੂ ਅਮਰਦਾਸ ਪਾਤਸ਼ਾਹ ਨੂੰ ਗੁਰਤਾ ਗੱਦੀ ਪ੍ਰਾਪਤ ਹੋ ਗਈ, ਬਾਰਾਂ ਵਰ ਮਿਲ ਗਏ। ਹੁਣ ਗੁਰੂ ਅਮਰਦਾਸ ਸਾਹਿਬ ਮਹਾਰਾਜ ਜਦੋਂ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੋਤੀ ਜੋਤ ਸਮਾਏ ਨਾ, ਤੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਬੜੇ ਵਿਰਾਗ ਵਿੱਚ ਆ ਗਏ। ਸਤਿਗੁਰ ਮਹਾਰਾਜ ਚੁੱਪਚਾਪ ਹੀ ਚੱਲ ਪਏ। ਸੰਗਤਾਂ ਵੇਖਦੀਆਂ ਰਹੀਆਂ, ਗੁਰੂ ਸਾਹਿਬ ਕਿੱਥੇ ਚਲੇ ਗਏ, ਕਿਤੇ ਲੱਭਣ ਨਾ। ਫਿਰ ਜੁਗਤੀਆਂ ਦੇ ਮਾਲਕ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੂੰ ਬੇਨਤੀ ਕੀਤੀ, ਬਾਬਾ ਜੀਓ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਕਿਧਰੇ ਨਜ਼ਰ ਨਹੀਂ ਆਉਂਦੇ। ਬਾਬਾ ਬੁੱਢਾ ਸਾਹਿਬ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੇ ਘੋੜਾ ਖੋਲ੍ਹਿਆ ਕਿੱਲੇ ਤੋਂ ਤੇ ਘੋੜੇ ਦੇ ਪਿੱਛੇ ਪਿੱਛੇ ਚੱਲ ਪਏ। ਉਸ ਸਥਾਨ ਤੇ ਪਹੁੰਚ ਗਿਆ ਜਿੱਥੇ ਤਖਤੀ ਤੇ ਲਿਖ ਕੇ ਲਾਇਆ ਸੀ, ਜਿਹੜਾ ਦਰਵਾਜ਼ਾ ਖੋਲ੍ਹੇਗਾ ਉਹ ਸਾਡਾ ਸਿੱਖ ਨਹੀਂ ਹੋ ਸਕਦਾ।
ਬਾਬਾ ਬੁੱਢਾ ਸਾਹਿਬ ਨੇ ਜੁਗਤੀਆਂ ਦੇ ਸ਼ਹਿਨਸ਼ਾਹ ਨੇ ਸੰਨ ਲਾਈ, ਪਿੱਛੋਂ ਕੰਧ ਪਾੜੀ ਤੇ ਜਾ ਕੇ ਚਰਨ ਪਕੜ ਕੇ ਬੜਾ ਵਿਰਾਗ ਕੀਤਾ, ਮਹਾਰਾਜ ਸੰਗਤਾਂ ਨੂੰ ਦਰਸ਼ਨ ਦਿਓ। ਕਹਿੰਦੇ ਬਾਬਾ ਜੀ ਤੁਸੀਂ ਦੇਖਿਆ ਨਹੀਂ ਅੱਗੇ ਕੀ ਲਿਖਿਆ ਦਰਵਾਜ਼ੇ ਤੇ? ਕਹਿੰਦੇ ਮਹਾਰਾਜ ਦੇਖਿਆ ਤਾਂ ਹੀ ਤੇ ਮੈਂ ਦਰਵਾਜ਼ੇ ਥਾਣੀ ਆਇਆ ਨਹੀਂ, ਮੈਂ ਤੇ ਆ ਪਿੱਛੋਂ ਦੀ ਕੰਧ ਪਾੜ ਕੇ ਆਇਆ। ਤੁਸੀਂ ਕਿਹਾ ਜਿਹੜਾ ਦਰਵਾਜ਼ਾ ਖੋਲ੍ਹੇਗਾ ਉਹ ਸਿੱਖ ਨਹੀਂ। ਬਾਬਾ ਬੁੱਢਾ ਸਾਹਿਬ ਜੁਗਤੀਆਂ ਦੇ ਮਾਲਕ ਸਨ। ਫਿਰ ਸੰਗਤਾਂ ਨੂੰ ਦਰਸ਼ਨ ਦਿੱਤੇ। ਫਿਰ ਗੁਰੂ ਅੰਗਦ ਦੇਵ ਪਾਤਸ਼ਾਹ ਕਹਿੰਦੇ ਹੁਣ ਤੁਸੀਂ ਗੋਇੰਦਵਾਲ ਸਾਹਿਬ ਚਲੇ ਜਾਓ। ਗੋਇੰਦਵਾਲ ਸਾਹਿਬ ਗਏ, ਬਾਉਲੀ ਦਾ ਨਿਰਮਾਣ ਕਰਵਾਇਆ। ਸਮਾਂ ਆਪਣੀ ਰਫ਼ਤਾਰ ਚੱਲਦਾ ਗਿਆ। ਗੁਰੂ ਰਾਮਦਾਸ ਪਾਤਸ਼ਾਹ ਦਾ ਦਿਹਾੜਾ ਨਿਕਲਿਆ ਸੀ। ਇੱਥੇ ਦੀ ਅਗਲੀ ਕਥਾ ਉਦਣ ਵੀ ਨਹੀਂ ਹੋ ਸਕੀ ਸੀ। ਦਸ ਕੁ ਮਿੰਟ ਵਾਸਤੇ ਵਿਚਾਰ ਨਾਲ ਜੁੜ ਜਾਈਏ। ਗੁਰੂ ਸਾਹਿਬ ਮਹਾਰਾਜ ਦੀ ਵੱਡੀ ਬੇਟੀ ਸੀ ਬੀਬੀ ਦਾਨੀ, ਛੋਟੀ ਸੀ ਬੀਬੀ ਭਾਨੀ। ਮਾਤਾ ਮਨਸਾ ਦੇਵੀ ਆਖਦੇ, ਸਤਿਗੁਰੂ ਇੱਕ ਚੰਗਾ ਜਿਹਾ ਵਰ ਵੇਖ ਕੇ ਆਪਣੀ ਭਾਨੀ ਜਵਾਨ ਹੋ ਗਈ, ਇਹਦਾ ਰਿਸ਼ਤਾ ਕਰ ਦਈਏ। ਉੱਧਰ ਭਾਈ ਜੇਠਾ ਜੀ ਜਾ ਰਹੇ ਸੀ ਟੋਕਰੀ ਚੁੱਕ ਕੇ, ਕਹਿੰਦੇ ਇਹੋ ਜਿਹਾ ਜੇਠੇ ਵਰਗਾ ਸੋਹਣਾ ਜਿਹਾ ਮੁੰਡਾ ਹੋਏ। ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਨੇ ਮਹਾਰਾਜ ਨੇ ਸ਼ਗਨ ਪਾ ਦਿੱਤਾ। ਮਾਤਾ ਜੀ ਨੇ ਬੜਾ ਆਖਿਆ, ਕੀ ਸੋਚਿਆ, ਨਾ ਘਰ ਨਾ ਘਾਟ, ਨਾ ਮਾਤਾ ਨਾ ਪਿਤਾ। ਸਤਿਗੁਰ ਕਹਿਣ ਲੱਗੇ, ਜਿਹਦੇ ਕੋਲ ਘਰ ਨਹੀਂ ਹੋਏਗਾ ਉਹ ਜੇਠੇ ਦੇ ਦਰ ਤੇ ਘਰ ਮੰਗਣ ਆਏਗਾ, ਦੁੱਧ ਪੁੱਤ ਮੰਗਣ ਆਇਆ ਕਰਨਗੇ। ਸਤਿਗੁਰਾਂ ਨੇ ਉਸ ਪੁਰਾਣੀ ਪੁਰਾਤਨ ਪ੍ਰਥਾ ਨੂੰ ਵੀ ਤੋੜਨਾ ਸੀ। ਪੁਰਾਤਨ ਸਮੇਂ 'ਚ ਧੀ ਨੂੰ ਜੰਮਣ ਦਾ, ਪਾਲਣ ਦਾ ਅਧਿਕਾਰ ਸੀ ਮਾਂ ਪਿਓ ਨੂੰ, ਪਰ ਉਹਦੀ ਜ਼ਿੰਦਗੀ ਦਾ ਫੈਸਲਾ ਬ੍ਰਾਹਮਣ ਕਰਦੇ ਹੁੰਦੇ ਸੀ। ਜਿੱਥੇ ਮਰਜ਼ੀ ਰਿਸ਼ਤਾ ਕਰ ਆਉਣਾ, ਕਈ ਕਈ ਚਿਰ ਪਤਾ ਨਹੀਂ ਲੱਗਦਾ ਹੁੰਦਾ ਸੀ ਕਿੱਥੇ ਕੀਤਾ। ਕਈ ਵਾਰੀ ਵਿਆਹ ਵੇਲੇ ਹੋਰ ਪਿੰਡ ਆਖੀ ਜਾਣਾ ਤੇ ਬਾਅਦ 'ਚ ਹੋਰ ਪਿੰਡ ਬਰਾਤ ਲੈ ਜਾਣੀ ਵਿਚੋਲਿਆਂ ਨੇ। ਜੇ ਗੁਰੂ ਸਾਹਿਬ ਕਿਸੇ ਰਹੀਸ ਜ਼ਿਆਦੇ ਨਾ ਕਰਦੇ, ਕਹਿਣਾ ਸੀ ਨਾ ਮਰਜ਼ਾਦਾ ਤਾਂ ਤੋੜੀ, ਨਾ ਰਹੀਸ ਨਾ ਕੀਤਾ। ਸ਼ਹਿਨਸ਼ਾਹ ਨੇ ਇਹ ਇਹ ਮੈਸੇਜ ਦਿੱਤਾ ਕਿ ਆਪਣੀਆਂ ਬੱਚੀਆਂ ਦੀ ਜ਼ਿੰਦਗੀ ਦਾ ਫੈਸਲਾ ਵੀ ਆਪ ਕਰਿਆ ਕਰੋ।
ਮਹਾਰਾਜ ਜੀ ਨੇ ਆਨੰਦ ਕਾਰਜ ਕਰ ਦਿੱਤਾ। ਇਤਿਹਾਸ ਆਪਾਂ ਪੜ੍ਹਦੇ ਹਾਂ। ਅੱਜ ਕਹਿੰਦੇ ਪੁੱਤ ਹੀ ਪਿਤਾ ਦੀ ਸੇਵਾ ਕਰ ਸਕਦਾ, ਜਿਹਦਾ ਪੁੱਤ ਨਾ ਹੋਵੇ ਨਾ, ਧੀਆਂ ਗੁਆਂਢੋਂ ਕਿਸੇ ਨੂੰ ਬੁਲਾਉਂਦੀਆਂ ਕਿ ਬਾਪੂ ਨੂੰ ਇਸ਼ਨਾਨ ਕਰਾ ਦਿਓ। ਪਰ ਧੰਨ ਧੰਨ ਬੀਬੀ ਬੀਬੀ ਭਾਨੀ ਜੀ, ਮਾਤਾ ਜੀ ਨੇ ਸਾਨੂੰ ਇਹ ਵੀ ਸਿੱਖਿਆ ਦਿੱਤੀ ਕਿ ਧੀ ਵੀ ਪਿਤਾ ਦੀ ਸੇਵਾ ਕਰ ਸਕਦੀ ਹੈ। ਆਪ ਪ੍ਰੈਕਟੀਕਲ ਕੀਤਾ, ਆਪਣੇ ਹੱਥੀਂ ਆਪਣੇ ਪਿਤਾ ਨੂੰ ਇਸ਼ਨਾਨ ਕਰਾਇਆ ਕਰਨਾ। ਕਈ ਕੌਤਕ ਹੋਏ। ਇੱਕ ਦਿਨ ਇੱਥੇ ਹੀ ਪੰਚਮ ਪਾਤਸ਼ਾਹ ਦਾ ਪ੍ਰਕਾਸ਼ ਵੀ ਹੁੰਦਾ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਛੋਟੇ ਜਿਹੇ ਸੀ ਉਮਰ ਵਿੱਚ ਤੇ ਆ ਕੇ ਪਿੱਛੋਂ ਮੰਜੀ ਨੂੰ ਦੋਵਾਂ ਹੱਥਾਂ ਨਾਲ ਫੜ ਕੇ ਜ਼ੋਰ ਦੀ ਹਿਲਾਇਆ। ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਬੋਲੇ, ਕਿਹੜਾ ਪੁਰਖ ਹੈ ਭਾਰੀ ਜਿੰਨੇ ਸਾਰੀ ਮੰਜੀ ਹਿਲਾਰੀ? ਤੇ ਬੀਬੀ ਭਾਨੀ ਜੀ ਕਹਿੰਦੀ, ਪਿਤਾ ਜੀ ਦੋਹਿਤਾ। ਕਹਿੰਦੇ, ਦੋਹਿਤਾ ਬਾਣੀ ਕਾ ਬੋਹਿਥਾ, ਇਹ ਬਾਣੀ ਦਾ ਜਹਾਜ਼ ਹੋਵੇਗਾ। ਇਹ ਵਰ ਵੀ ਦੇ ਦਿੱਤਾ ਸੀ। ਆਪਾਂ ਪੜ੍ਹਿਆ ਇਤਿਹਾਸ ਵਿਚਾਰਿਆ ਕਿ ਬੀਬੀ ਜੀ ਦੇ ਹੱਥ 'ਚ ਚੂਲ ਵੱਜ ਗਈ, ਪੀੜਾ ਦਾ ਪਾਵਾ ਟੁੱਟ ਗਿਆ, ਥੱਲੇ ਹੱਥ ਦੇ ਦਿੱਤਾ ਕਿ ਬਾਪੂ ਬਜ਼ੁਰਗ ਆ, ਸੱਟ ਨਾ ਲੱਗੇ। ਅੱਜ ਉਹ ਵਕਤ ਵੀ ਆ ਗਿਆ ਜਿੱਦਣ ਗੁਰਤਾ ਗੱਦੀ ਦੀ ਪਰਖ ਕਰਨੀ ਸਤਿਗੁਰ ਨੇ ਸੱਚਖੰਡ ਨੂੰ ਬਿਆਨਾ ਕਰਨਾ। ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਨੇ ਆਪਣੇ ਦੋਨਾਂ ਜਵਾਈਆਂ ਨੂੰ ਬੁਲਾਇਆ। ਕਹਿੰਦੇ, ਰਾਮਾ ਜੀ ਤੇ ਜੇਠਾ ਜੀ, ਅਸੀਂ ਬਾਹਰ ਬੈਠਿਆ ਕਰਨਾ, ਇੱਕ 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 ਥੜਾ ਬਣਾਓ ਬੈਠਣ ਵਾਸਤੇ। ਤੁਹਾਡੇ ਚੋਂ ਦੋਨਾਂ ਚੋਂ ਜਿਹੜਾ ਥੜਾ ਸੁੰਦਰ ਬਣਾਏਗਾ ਅਸੀਂ ਉੱਥੇ ਬੈਠਾਂਗੇ। ਥੜੇ ਬਣੇ, ਸ਼ਾਮ ਨੂੰ ਗਏ। ਕਹਿੰਦੇ, ਰਾਮਾ ਜੀ ਥੜਾ ਨਹੀਂ ਚੰਗਾ ਬਣਿਆ, ਢਾਹ ਕੇ ਦੁਬਾਰਾ ਬਣਾਓ। ਕਹਿੰਦੇ, ਠੀਕ ਆ ਜੀ। ਜੇਠਾ ਜੀ ਥੜਾ ਨਹੀਂ ਚੰਗਾ ਬਣਿਆ। ਕਹਿੰਦੇ, ਸੱਤ ਵਚਨ ਮਹਾਰਾਜ, ਦੁਬਾਰਾ ਬਣਾ ਦਿੰਦੇ। ਦੁਬਾਰਾ ਬਣਿਆ, ਫੇਰ ਢਵਾ ਦਿੱਤਾ। ਰਾਮਾ ਜੀ ਕਹਿੰਦੇ, ਮੈਂ ਬੜੀ ਮਿਹਨਤ ਕੀਤੀ ਪਿਤਾ ਜੀ। ਜੇਠਾ ਜੀ ਕਹਿਣ ਲੱਗੇ, ਸਤਿਗੁਰ ਮਹਾਰਾਜ, ਇਹ ਤੇ ਆਪ ਦੀ ਕਿਰਪਾ ਹੋਈ ਤਾਂ ਹੀ ਥੜਾ ਬਣਨਾ। ਤੀਸਰੀ ਵਾਰ ਥੜੇ ਬਣੇ। ਰਾਮਾ ਜੀ ਕਹਿੰਦੇ, ਥੜਾ ਤੀਜੀ ਵਾਰ ਬਣਾ ਦਿੱਤਾ ਹੀ ਉਹ, ਹੁਣ ਇਸ ਤੋਂ ਗਾਂਹ ਨਹੀਂ ਜੇ ਮੈਥੋਂ ਬਣਦਾ, ਪਸੰਦ ਆਵੇ ਜਾਂ ਨਾ ਆਵੇ। ਕਹਿਣ ਲੱਗੇ, ਤੇ ਪਹਿਲਾਂ ਨਾਲੋਂ ਵੀ ਖਰਾਬ ਬਣ ਗਿਆ। ਕਹਿੰਦੇ, ਬਜ਼ੁਰਗ ਅਵਸਥਾ, ਤੁਹਾਡੀ ਮੱਤ ਨਹੀਂ ਕੰਮ ਕਰਦੀ, ਥੜਾ ਤੇ ਮੈਂ ਬੜੇ ਸੋਹਣਾ ਬਣਾਇਆ ਮਿਹਨਤ ਕਰਕੇ। ਉਧਰ ਜੇਠਾ ਜੀ ਡੰਡੌਤ ਬੰਦਨ ਅਨੇਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਹੱਥ ਜੋੜ ਕੇ ਡੰਡੌਤ ਬੰਦਨ ਕੀਤੀ, ਮਹਾਰਾਜ ਮੇਰੇ ਅੰਦਰ ਸਮਰੱਥਾ ਨਹੀਂ, ਮੈਂ ਤੁਹਾਡੀ ਸੋਚ ਸਮਝ ਅਨੁਸਾਰ ਥੜਾ ਬਣਾ ਦਿਆਂ, ਇਹ ਤੇ ਆਪ ਹੀ ਕਿਰਪਾ ਕਰੋ, ਮਿਹਰ ਭਰਿਆ ਹੱਥ ਰੱਖੋ ਤਾਂ ਹੀ ਥੜਾ ਬਣ ਸਕਦਾ। ਕਹਿੰਦੇ ਛਾਤੀ ਨਾਲ ਲਾ ਲਿਆ, ਕਹਿੰਦੇ ਅੱਜ ਤੇ ਥੜਾ ਬਹੁਤਾ ਹੀ ਵਧੀਆ ਬਣਿਆ। ਤੇ ਗੁਰਤਾ ਗੱਦੀ ਬਖਸ਼ਿਸ਼ ਕਰ ਦਿੱਤੀ ਤੇ ਨਾਮ ਰੱਖ ਦਿੱਤਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ। ਬੈਠਾ ਸੋਢੀ ਪਾਤਸ਼ਾਹ ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਅੱਜ ਵੇਖੋ ਅੰਮ੍ਰਿਤਸਰ ਉਹ ਧਰਤੀ ਹੈ ਜਿੱਥੇ ਪਤਾ ਨਹੀਂ ਕਿੰਨੀ ਕੁ ਵਾਰ ਆਖਿਆ ਜਾਂਦਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ। ਹਰ ਲੰਗਰ ਛਕਣ ਵਾਲਾ, ਹਰ ਦਰਸ਼ਨ ਕਰਨ ਵਾਲਾ, ਮੱਥਾ ਟੇਕਣ ਵਾਲਾ, ਸੇਵਾ ਕਰਨ ਵਾਲਾ ਭੱਟ ਸਾਹਿਬਾਨ ਸਵੇਰੇ ਅੰਮ੍ਰਿਤ ਵੇਲੇ ਵਡਿਆਈ ਸੋਭਾ ਗਾਉਂਦੇ ਆ। ਸੋ ਸ੍ਰੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਮਹਾਰਾਜ ਦਾ ਅੱਜ ਜੋਤੀ ਜੋਤ ਦਿਹਾੜਾ ਹੈ। ਸਮਾਂ ਆਪਣੇ ਕੋਲ ਬੜਾ ਸੀਮਤ ਹੈ। ਅੱਜ ਦੇ ਹੁਕਮਨਾਮੇ ਦੀ ਵੀ ਨਾਲ ਆਪਾਂ ਵਿਚਾਰ ਕਰ ਰਹੇ ਹਾਂ ਕਿ ਮਹਾਰਾਜ ਕਹਿੰਦੇ ਜਹ ਜਹ ਪੇਖੂੰ ਤੈ ਹਜੂਰ ਦੂਰ ਕਤਹੁ ਨਾ ਜਾਏ। ਸ੍ਰੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਇੰਨੀ ਨਿਮਰਤਾ ਸੀ ਕਿ ਗੁਰੂ ਰਾਮਦਾਸ ਪਾਤਸ਼ਾਹ ਗੁਰੂ ਅੰਗਦ ਦੇਵ ਪਾਤਸ਼ਾਹ ਦੇ ਨਾਲ ਚੱਲ ਰਹੇ ਆ। ਚੱਲਦਿਆਂ ਬਾਂਹ ਥੋੜ੍ਹੀ ਜਿਹੀ ਗਾਂਹ ਨਿਕਲ ਗਈ, ਉਹਨੂੰ ਖਿੱਚ ਕੇ ਆਪਣੇ ਸਰੀਰ ਨਾਲ ਲਾ ਲਿਆ। ਕਹਿੰਦੇ ਤੂੰ ਗੁਰੂ ਤੋਂ ਅੱਗੇ ਕਿਵੇਂ ਜਾ ਸਕਦੀ ਆ? ਭਾਵ ਕਿ ਬੜੀ ਭਾਵਨਾ, ਬੜੀ ਨਿਮਰਤਾ ਸੀ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਦੇ ਅੰਦਰ। ਹਜ਼ੂਰ ਕਹਿੰਦੇ ਜੈ ਜੈ ਪੇਖੂੰ ਤੇ ਹਜ਼ੂਰ ਦੂਰ ਕਤੋ ਨਾ ਜਾਈ। ਦੇਖੋ ਜਿਹੜੇ ਪੂਰਨ ਨੇ ਦਸਾਂ ਜਾਮਿਆਂ 'ਚ ਪਾਏ ਨਾ, ਦਸਵੇਂ ਜਾਮੇ 'ਚ ਪ੍ਰੈਕਟੀਕਲ ਕਰ ਦਿੱਤਾ, ਅਰਦਾਸ ਦਾ ਹਿੱਸਾ ਹੀ ਬਣ ਗਿਆ। ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈਂ ਹੋਏ ਸਹਾਇ। ਜਹ ਜਹ ਪੇਖੂੰ ਤੈ ਹਜ਼ੂਰ ਦੂਰ ਕਤਹੁ ਨਾ ਜਾਈ, ਰਵ ਰਿਆ ਸਰਬੱਤਰ ਮੈਂ ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ। ਹੁਣ ਸਾਰਿਆਂ 'ਚ ਰਵਿਆ ਹੋਇਆ, ਫਿਰ ਇੱਥੇ ਤੇ ਉੱਥੇ ਲੋਕ ਤੇ ਪਰਲੋਕ 'ਚ ਵੀ ਨਹੀਂ ਵਿਛੜਦਾ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨ, ਉਹਨੂੰ ਆਪਣਾ ਸੰਗੀ ਸਾਥੀ ਮੰਨ ਲਈਏ ਨਾ।
ਬਿਨਸ ਜਾਏ ਜੋ ਨਿਮਖ ਮੈਂ, ਸਮੇਂ ਦੀ ਸਭ ਤੋਂ ਛੋਟੀ ਇਕਾਈ ਹੈ ਮਾਪ ਦੀ ਨਿਮਖ, ਇੱਕ ਵਾਰ ਅੱਖ ਝਮਕਣਾ। ਜੋ ਇੰਨੇ ਕੁ ਸਮੇਂ 'ਚ ਸੁੱਖ ਬਿਨਸ ਜਾਣ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਨੀਐ। ਇਹਨਾਂ ਸੁੱਖਾਂ ਵੱਲੋਂ ਆਪਣੇ ਮਨ ਨੂੰ ਮੋੜ ਨਾ ਕਰੀਏ। ਰਹਾਉ। ਇਹ ਮਾਇਆ ਦੇ ਸਾਰੇ ਰੂਪ ਆ। ਆਪਾਂ ਮਾਇਆ ਪੈਸੇ ਨੂੰ ਕਹਿ ਦਿੰਨੇ ਆ। ਪੁੱਛੋ ਹਾਂ ਕਿਤੇ ਸ੍ਰੀ ਗੁਰੂ ਅਮਰਦਾਸ ਸਾਹਿਬ ਨੂੰ, ਮਹਾਰਾਜ ਮਾਇਆ ਕੀ ਆ? ਮਹਾਰਾਜ ਕਹਿੰਦੇ ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਉਜਲ ਤਰੈ। ਉਹ ਹਰ ਵਸਤੂ ਮਾਇਆ ਹੈ ਜਿਹੜੀ ਆਪਣੇ ਨਾਲ ਜੋੜ ਲਵੇ ਤੇ ਪਰਮਾਤਮਾ ਨਾਲੋਂ ਤੋੜ ਲਵੇ। ਔਲਾਦ ਨਹੀਂ ਸੀ, ਰੋਜ਼ ਹੀ ਗੁਰਦੁਆਰੇ ਆਉਂਦਾ ਸੀ, ਅਰਦਾਸਾਂ ਕਰਦਾ ਸੀ, ਔਲਾਦ ਹੋ ਗਈ ਤੇ ਗੁਰੂ ਘਰ ਆਉਣਾ ਛੱਡਤਾ, ਉਹ ਔਲਾਦ ਮਾਇਆ। ਕੋਲ ਸਾਈਕਲ ਨਹੀਂ ਸੀ, ਸਤਿਗੁਰ ਨੇ ਗੱਡੀ ਦੇ ਦਿੱਤੀ, ਗੁਰੂ ਘਰ ਆਉਣਾ ਛੱਡ ਦਿੱਤਾ। ਕਹਿੰਦਾ ਹੁਣ ਟਾਈਮ ਨਹੀਂ ਮਿਲਦਾ, ਗੱਡੀਆਂ ਬੜੀਆਂ, ਬਿਜ਼ਨਸ ਬੜਾ ਵੱਡਾ ਮੇਰਾ, ਸਗੋਂ ਚਾਹੀਦਾ ਸੀ ਹੋਰ ਜ਼ਿਆਦਾ ਜੁੜ ਜਾਣਾ। ਕਿਤੇ ਉਹ ਦਿਨ ਯਾਦ ਕਰਿਆ ਕਰੋ ਮੇਰੇ ਫੌਜੀ ਵੀਰ, ਪੁਲਿਸ ਵਾਲੇ ਵੀਰ, ਜਦੋਂ ਭਰਤੀ ਦਫ਼ਤਰਾਂ ਦੇ ਲਾਈਨਾਂ 'ਚ ਲੱਗ ਕੇ ਅਰਦਾਸਾਂ ਕਰਦੇ ਸੀ, ਮਹਾਰਾਜ ਕਰੋ ਕਿਰਪਾ, ਪਤਾ ਨਹੀਂ ਇਹਨਾਂ 'ਚ ਮੇਰਾ ਨੰਬਰ ਪਏਗਾ ਕਿ ਨਹੀਂ ਪਏਗਾ। ਤੇ ਜਿਉਂ ਹੀ ਨੰਬਰ ਪੈ ਗਿਆ, ਸਾਡੇ ਸਿੱਖ ਵੀਰ ਸਭ ਤੋਂ ਪਹਿਲਾਂ ਦਾੜ੍ਹੀ ਕਟਾਉਂਦੇ ਆ, ਕੇਸ ਕਟਾਉਂਦੇ ਆ, ਸ਼ਰਾਬਾਂ ਪੀਣ ਲੱਗ ਪੈਂਦੇ ਆ। ਤੇ ਪਤਾ ਕੀ ਕਹਿਣਗੇ, ਹੁਣ ਮੈਂ ਫੌਜੀ ਹਾਂ ਤਾਂ ਮੈਨੂੰ ਸ਼ਰਾਬ ਪੀਣੀ ਪੈਂਦੀ, ਮੈਂ ਫੌਜੀ ਹਾਂ ਤਾਂ ਮੈਂ ਦਾੜ੍ਹੀ ਕਟਾਉਣਾ। ਤੇ ਮੈਂ ਕਈ ਵਾਰ ਆਖਦਾ ਹੁੰਦਾ, ਪਿਆਰਿਆ, ਜੇ ਕਿਤੇ ਤੈਨੂੰ ਰੱਬ ਨੇ ਦੋ ਲੱਤਾਂ ਨਾ ਦਿੱਤੀਆਂ ਹੁੰਦੀਆਂ, ਦੋ ਘੋੜੀਆਂ ਦਿੱਤੀਆਂ ਹੁੰਦੀਆਂ, ਫਿਰ ਤੂੰ ਅੰਮ੍ਰਿਤਧਾਰੀ ਹੋਣਾ ਸੀ, ਫਿਰ ਗੁਰੂ ਵਾਲਾ ਬਣਨਾ ਸੀ। ਜੇ ਫੌਜ ਦੀ ਨੌਕਰੀ ਜਗ੍ਹਾ ਮੂੰਗਫਲੀ ਦੀ ਰੇਹੜੀ ਤੇ ਬਿਠਾਇਆ ਹੁੰਦਾ, ਫਿਰ ਗੁਰਸਿੱਖ ਬਣਨਾ ਸੀ। ਤੈਨੂੰ ਚਾਹੀਦਾ ਸੀ ਹੋਰ ਉਹਦੇ ਨਾਲ ਜੁੜ ਜਾਨੋ ਦਾਤਿਆ, ਮੇਰੇ ਤੇ ਏਡੀਆਂ ਵੱਡੀਆਂ ਬਖਸ਼ਾਂ ਕਰ ਦਿੱਤੀਆਂ, ਏਡੀ ਵੱਡੀ ਕਿਰਪਾ ਕਰ ਦਿੱਤੀ। ਜੋ ਦੇਵੈ ਤਿਸੇ ਨਾ ਜਾਣੇ ਮੂੜਾ, ਦਿੱਤੇ ਨੂੰ ਲਪਟਾਏ। ਦਿੱਤੇ ਨਾਲ ਲਿਪਟ ਗਿਆ, ਦੇਣ ਵਾਲੇ ਨੂੰ ਭੁੱਲ ਗਿਆ। ਮੈਂ ਸਵੇਰੇ ਜ਼ਿਕਰ ਕੀਤਾ ਸੀ ਨਾ ਗੁਰਮੁਖੋ ਕਿ ਸਿੱਖ ਨੇ ਸ਼ੇਰ ਬਿਰਤੀ ਰੱਖਣੀ, ਕੁੱਕਰ ਬਿਰਤੀ ਨਹੀਂ ਰੱਖਣੀ। ਜ਼ਿਕਰ ਕੀਤਾ ਸੀ ਭਾਈ ਸੰਤੋਖ ਸਿੰਘ ਜੀ ਜ਼ਿਕਰ ਕਰਦੇ, ਸ਼ੇਰ ਬਿਰਤੀ ਕੀ ਹੁੰਦੀ ਹੈ। ਸ਼ੇਰ ਬਿਰਤੀ ਇਹ ਹੁੰਦੀ ਹੈ ਕਿ ਤੁਹਾਡੇ ਤੇ ਜਿਵੇਂ ਕਿਸੇ ਨੇ ਸ਼ੇਰ ਤੇ ਵਾਰ ਕੀਤਾ, ਸ਼ੇਰ ਉੱਥੇ ਹਮਲਾ ਕਰਦਾ, ਡੰਡਾ ਮਾਰਿਆ, ਡੰਡਾ ਨਹੀਂ ਫੜਦਾ, ਉਹ ਡੰਡਾ ਮਾਰਨ ਵਾਲੇ ਦੇ ਨਾਲ ਆ ਕੇ ਮਿਲਦਾ। ਇਹ ਸਾਰੀਆਂ ਦਾਤਾਂ ਰੱਬ ਨੇ ਬਖਸ਼ਾਂ ਕੀਤੀਆਂ, ਇਹਨਾਂ ਦਾਤਾਂ ਨਾਲ ਨਹੀਂ ਸੀ ਜੁੜਨਾ, ਦਾਤੇ ਨਾਲ ਜੁੜਨਾ ਸੀ। ਜੋ ਦੇਵੈ ਤਿਸੇ ਨਾ ਜਾਣੇ ਮੂੜਾ, ਦਿੱਤੇ ਨੂੰ ਲਪਟਾਏ। ਦਿੱਤੀ ਦਾਤ ਨਾਲ ਲਿਪਟ ਗਿਆ, ਉਹਨੂੰ ਭੁੱਲ ਗਿਆ। ਇਸ ਕਰਕੇ ਗੁਰਮੁਖ ਪਿਆਰਿਓ, ਇਹ ਸਾਰੀਆਂ ਵਸਤੂਆਂ ਮਾਇਆ।
ਹਜ਼ੂਰ ਆਖਦੇ ਆ, ਉਹ ਪਰਮਾਤਮਾ ਉਹਦੇ ਨਾਲ ਜੁੜ, ਬਿਨਸ ਜਾਏ ਜੋ ਨਿਮਖ ਮੈਂ, ਜਿਹੜਾ ਅੱਖ ਅੱਖ ਝਮਕਣ ਜਿੰਨੇ ਸਮੇਂ ਜਿਹੜੇ ਸੁੱਖ ਬਿਨਸ ਜਾਂਦੇ ਉਹਨਾਂ ਨੂੰ ਛੱਡ ਦੇ, ਸੋ ਅਲਪ ਸੁੱਖ ਪਨੀਐ। ਕਹਿੰਦੇ ਤੇ ਉਹਦੇ ਨਾਲ ਜੁੜ, ਕਿਹਦੇ ਨਾਲ? ਜਿਹੜਾ ਲੋਕ ਪਰਲੋਕ ਵਿਛੜਦਾ ਨਹੀਂ। ਈਤ ਊਤ ਨਹੀਂ ਵਿਛੜੈ ਸੋ ਸੰਗੀ ਕਮੀਐ। ਫਿਰ ਕਹਿੰਦੇ ਰਹਾਉ ਵਾਲੀ ਪੰਕਤੀ ਕਹਿੰਦੇ ਪ੍ਰਿਤਪਾਲੇ ਅਪਿਆਉ, ਤੂੰ ਕਾਹਦੀ ਚਿੰਤਾ ਕਰਦਾ, ਉਹ ਤੇ ਆਪੇ ਤੇਰੀ ਪ੍ਰਤਿਪਾਲਨਾ ਕਰਦਾ। ਪ੍ਰਤਿਪਾਲੇ ਪਿਆਉ ਦੇ ਕਛ ਊਨ ਨਾ ਹੋਈ, ਉਹਦੇ ਦਿੱਤਿਆਂ ਉਹਦੇ ਖਜ਼ਾਨਿਆਂ 'ਚ ਕਦੇ ਊਨਤਾ ਹੀ ਨਹੀਂ ਪੈਂਦੀ, ਘਾਟਾ ਨਹੀਂ ਪੈਂਦਾ। ਸਾਸ ਸਾਸ ਸਮਾਲਤਾ ਮੇਰਾ ਪ੍ਰਭ ਸੋਈ, ਜਿਹੜਾ ਸਵਾਸ ਸਵਾਸ ਨਾਲ ਸਾਡੀ ਸੰਭਾਲ ਕਰਦਾ ਉਹ ਮੇਰਾ ਪ੍ਰਭੂ ਹੈ। ਅਛਲ ਅਛੇਦ ਅਪਾਰ ਪ੍ਰਭ, ਛਲਿਆ ਨਹੀਂ ਜਾ ਸਕਦਾ, ਛੇਦਿਆ ਨਹੀਂ ਜਾ ਸਕਦਾ। ਜਿਵੇਂ ਅਸੀਂ ਜੀਵਾਂ ਨੂੰ ਛਲ ਲੈਂਦੇ ਹਾਂ, ਅਛਲ ਅਛੇਦ ਅਪਾਰ ਬੜਾ ਉੱਚਾ ਹੈ। ਕੌਣ? ਪ੍ਰਭ। ਉੱਚਾ ਜਾ ਕਾ ਰੂਪ, ਜਿਹਦਾ ਰੂਪ ਬੜਾ ਉੱਚਾ ਹੈ। ਪਰ ਇੱਕ ਬੜੀ ਹੈਰਾਨੀ ਵਾਲੀ ਗੱਲ, ਇੰਨੀਆਂ ਵਡਿਆਈਆਂ ਉਸ ਪਰਮਾਤਮਾ ਦੀਆਂ, ਇੱਕ ਹੋਰ ਸਭ ਤੋਂ ਵੱਡੀ ਵਡਿਆਈ, ਜਪ ਜਪ ਕਰੇ ਆਨੰਦ। ਆਨੰਦ ਦੀਆਂ ਤੇ ਤਿੰਨ ਅਵਸਥਾ, ਨਾਦ ਵਿਨੋਦ ਕੋਡ ਆਨੰਦ। ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ। ਜਪ ਜਪ ਕਰੇ ਆਨੰਦ ਜਨ ਅਚਰਜ ਅਨੂਪ। ਅਚਰਜ ਬੜੀ ਹੈਰਾਨੀ ਵਾਲੀ ਗੱਲ ਜੇ, ਕਿਹੜੀ ਗੱਲ? ਉਹਨੂੰ ਜਪ ਜਪ ਕੇ ਜੀਵ ਆਨੰਦ ਪ੍ਰਾਪਤ ਕਰੀ ਜਾਂਦੇ ਆ। ਜਪ ਜਪ ਕਰੇ ਆਨੰਦ ਜਨ ਅਚਰਜ ਅਨੂਪ। ਅੰਤਲੀ ਪੰਕਤੀ ਚ ਮਹਾਰਾਜ ਕਹਿੰਦੇ ਸਾਮਤ ਦਿਓ ਦਿਆਲ ਪ੍ਰਭ। ਕਹਿੰਦੇ ਉਹਦੇ ਕੋਲੋਂ ਤੁਸੀਂ ਮੱਤ ਵੀ ਮੰਗ ਸਕਦੇ ਹੋ, ਇਹੋ ਜਿਹੀ ਮੱਤ ਦੇ ਦਿਓ ਦਿਆਲੂ ਪ੍ਰਭੂ ਜੀਓ। ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮੇ ਆਰਾਧਾਂ। ਜਿਸ ਮੱਤ ਨਾਲ, ਹੁਣ ਕਿਹੜੀ ਮੱਤ ਮੰਗੀ? ਇਹ ਨਹੀਂ ਜਿਸ ਮੱਤ ਨਾਲ ਮੈਂ ਇਲੈਕਸ਼ਨ 'ਚ ਵੋਟਾਂ ਮੰਗ ਸਕਾਂ, ਇਹ ਮੱਤ ਦੇ ਦਿਓ ਪੈਸਾ ਕਮਾ ਸਕਾਂ, ਇਹ ਮੱਤ ਦੇ ਦਿਓ ਸ਼ੋਹਰਤ ਕਮਾ ਸਕਾਂ, ਇਹ ਨਹੀਂ ਮੱਤ ਮੰਗਣ ਨੂੰ ਕਿਹਾ ਮਹਾਰਾਜ ਨੇ। ਕਹਿੰਦੇ ਕਿਹੜੀ ਮੱਤ ਮੰਗ? ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮੇ ਆਰਾਧਾਂ। ਐਸੀ ਮੱਤ ਦੇ ਦਿਓ ਜਿਹਦੇ ਨਾਲ ਮੈਂ ਸਾਸ ਗਰਾਸ ਤੇਰੀ ਆਰਾਧਨਾ ਕਰ ਸਕਾਂ। ਨਾਨਕ ਮੰਗੇ ਦਾਨ ਪ੍ਰਭ। ਇੱਕ ਮੱਤ ਮੰਗਣ ਨੂੰ ਕਿਹਾ, ਇੱਕ ਦਾਨ ਵੀ ਕਹਿੰਦੇ ਮੰਗ ਫਿਰ ਦਾਤੇ ਕੋਲੋਂ। ਕਿਹੜਾ ਦਾਨ ਮੰਗਣਾ? ਨਾਨਕ ਮੰਗੇ ਦਾਨ ਪ੍ਰਭ ਰੇਨ ਪਗ ਸਾਧਾਂ। ਸਾਧ ਸੰਗਤ ਦੇ ਚਰਨਾਂ ਦੀ ਧੂੜ ਦੇ ਦਿਓ, ਇਹ ਦਾਨ ਮੰਗਦਾ ਦਾਸ ਤੁਹਾਡੇ ਤੋਂ।
ਇਹ ਕਿਰਪਾ ਕਿਤੇ ਮਹਾਰਾਜ ਸਤਿਗੁਰੂ ਜੀ ਸਾਡੇ ਤੇ ਕਰਨ, ਰਹਿਮਤਾਂ ਵਰਤਾਉਣ। ਇੰਨੇ ਬਚਨ ਕਰਦੇ ਹੋਏ ਸਮਾਪਤੀ ਹੈ। ਕੋਈ ਬਚਨ ਵੱਧ ਘੱਟ ਬੋਲਿਆ ਗਿਆ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਗੁਰੂ ਰੂਪ ਸਾਧ ਸੰਗਤ ਜੀ ਬਖਸ਼ਣ ਯੋਗ ਹਨ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।